ਹਾਂਜੀ ਦੋਸਤੋ, ਪਿਤਾ ਦਾ ਦਿਲ ਸਭ ਤੋਂ ਨਰਮ ਹੁੰਦਾ ਹੈ ਅਤੇ ਦਿਲ ਤੋਂ ਵੀ ਨਰਮ ਪਿਤਾ ਦੀ ਧੀ ਹੁੰਦੀ ਹੈ, ਜਿਸ ਦੀਆਂ ਖੁਸ਼ੀਆਂ ਨੂੰ ਪੂਰਾ ਕਰਨ ਦੇ ਲਈ ਪਿਤਾ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਅਤੇ ਆਪਣੀਆਂ ਖੁਸ਼ੀਆਂ ਆਪਣੀ ਧੀ ਤੋਂ ਕੁਰਬਾਨ ਕਰ ਦਿੰਦਾ ਹੈ। ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਜਦੋਂ ਵਿਆਹ ਦੇ ਵਿੱਚ ਪਿਓ ਅਤੇ ਧੀ ਬਲੋਰ ਦੇ ਉੱਪਰ ਨੱਚ ਰਹੇ ਹੁੰਦੇ ਹਨ, ਧੀ ਥੋੜ੍ਹੀ ਜਿਹੀ ਮੈਂਟਲ ਹੋਣ ਕਾਰਨ, ਜਿਸ ਕਾਰਨ ਉਹ ਤੋਂ ਸਹੀ ਸਲਾਮਤ ਖੜ੍ਹ ਵੀ ਨਹੀਂ ਸਕਦੀ ਸੀ। ਪਿਤਾ ਆਪਣੀ ਧੀ ਨੂੰ ਸਹਾਰਾ ਦੇ ਕੇ ਆਪਣੇ ਨਾਲ ਨੱਚਣ ਲਾ ਲੈਂਦਾ ਹੈ, ਆਪਣੀ ਧੀ ਨੂੰ ਆਪਣੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਕਰ ਲੈਂਦਾ ਹੈ। ਤੁਸੀਂ ਦੇਖੋ ਕਿ ਪਿਓ ਧੀ ਕਿੰਨਾ ਜ਼ਿਆਦਾ ਖੁਸ਼ ਹਨ, ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ। ਦੋਸਤੋ, ਇੱਕ ਪਿਓ ਹੀ ਹੁੰਦਾ ਹੈ ਜੋ ਆਪਣੀ ਧੀ ਦੇ ਹਰ ਇੱਕ ਦੁੱਖ ਸੁੱਖ ਦੇ ਵਿੱਚ ਨਾਲ ਖੜ੍ਹਦਾ ਹੈ। ਪਿਤਾ ਆਪਣੀ ਧੀ ਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਡੋਲਣ ਨਹੀਂ ਦਿੰਦਾ। ਦੋਸਤੋ, ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।